ਦੇ ਵਿੱਚ ਜਿਹੜੀ ਆ ਅੱਜ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਇੱਥੇ ਪ੍ਰੈਸ ਕਾਨਫਰੰਸ ਬੁਲਾਈ ਗਈ ਕੀ ਮਸਲਾ ਕੀ ਹੈ ਦੇਖੋ ਅੱਜ ਜੋ ਜਲਾਲਾਬਾਦ ਦੇ ਹਾਲਾਤ ਨੇ ਅੱਜ ਆਪਾਂ ਗੱਲ ਕਰਾਂਗੇ ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਨੂੰ ਦੜੇ ਸੱਟੇ ਜੂਏ ਦੇ ਚੱਕਰੀ ਤੇ ਮੈਨੂੰ ਤਾਂ ਉਹ ਨਾਮ ਹੀ ਨਹੀਂ ਪਤਾ ਜਿਹੜਾ ਜਿਹੜਾ ਅੱਜ ਕੱਲ ਨਵਾਂ ਆਈਫਾਈ ਜਿਹੜਾ ਅ ਸੱਟਾ ਚੱਲ ਪਿਆ ਔਰ ਬੜਾ ਲੇਟੈਸਟ ਮੈਂ ਤੋ ਨਾਲ ਸਬੂਤ ਵੀ ਦਿਆਂਗਾ ਜਿਹੜਾ ਅਜ ਸ਼ਰੀਆਮ ਜਲਾਲਾਬਾਦ ਦੇ ਵਿੱਚ ਡੜਾ ਸੱਟਾ ਚੱਲ ਰਿਹਾ ਹੈ ਉਹਦਾ ਜ਼ਿੰਮੇਵਾਰ ਕੌਣ ਹੈ ਕਿਹਦੀ ਸ਼ੈ ਤੇ ਚੱਲ ਰਿਹਾ ਹੈ ਅੱਜ ਜਿਹੜਾ ਬੰਦਾ ਦਿਹਾੜੀ ਕਰਕੇ ਸਾਰਾ ਦਿਨ ਝੋਨਾ ਲਾ ਕੇ ਜਾਂ ਜਿਹੜਾ ਗਰੀਬ ਬੰਦਾ ਸਾਰਾ ਦਿਨ ਕੰਮ ਕਰਕੇ ਘਰ ਦੇ ਵਿੱਚ ਜਦੋਂ ਸ਼ਾਮ ਨੂੰ ਬੱਚੇ ਉਡੀਕਦੇ ਨੇ ਕਿ ਮੇਰਾ ਬਾਪ ਅੱਜ ਸਾਡੇ ਲਈ ਕੋਈ ਰਾਸ਼ਨ ਲੈ ਕੇ ਆਏਗਾ ਕੋਈ ਫਰੂਟ ਲੈ ਕੇ ਆਏਗਾ ਕੋਈ ਖਾਣ ਵਾਸਤੇ ਚੀਜ਼ ਲੈ ਕੇ ਆਏਗਾ ਸੌਦਾ ਪਤਾ ਲੈ ਕੇ ਆਏਗਾ ਉਹ ਬੰਦੇ ਇੱਥੇ ਸੱਟਾ ਖੇਡ ਕੇ ਹਾਰ ਕੇ ਘਰੇ ਜਾ ਕੇ ਫਿਰ ਉਹ ਹੀ ਉਹ ਲੜਾਈ ਤਾਂ ਜਿਹੜਾ ਹਰ ਘਰ ਦੇ ਵਿੱਚ ਇਸ ਗੱਲ ਦਾ ਰੋਲਾ ਹੈ ਕਿ ਇਹ ਪੁਲਿਸ ਜਿਹੜੀ ਸੁੱਤੀ ਪਈ ਏ ਔਰ ਮੈਂ ਬੇਨਤੀ ਕਰਦਾ ਜਲਾਲਾਬਾਦ ਦੇ ਡੀਐਸਪੀ ਸਾਹਿਬ ਨੂੰ ਕਿ ਇਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੈਗਾ ਜੇ ਅਸੀਂ ਉੱਥੇ ਕੋਈ ਵੀ ਬੰਦਾ ਭੇਜ ਕੇ ਵੀਡੀਓ ਬਣਵਾ ਸਕਣੇ ਆ ਜਾਂ ਕੋਈ ਵੀ ਉਥੋਂ ਮੰਡੀ ਦੇ ਵਿੱਚੋਂ ਹੀ ਕੋਈ ਵਿਚਾਰਾ ਗਰੀਬ ਪਰਿਵਾਰ ਮੈਨੂੰ ਵੀਡੀਓ ਦੇਖ ਗਿਆ ਕਿ ਪ੍ਰਧਾਨ ਜੀ ਜਲਾਲਾਬਾਦ ਦੇ ਵਿੱਚ ਕੋ ਬੋਲਦਾ ਨਹੀਂ ਪਿਆ ਪਰਿਵਾਰਾਂ ਦੇ ਪਰਿਵਾਰ ਰੋਲੀ ਜਾਂਦੇ ਨੇ ਤੇ ਸ਼ਹਿਰ ਤਬਾਹ ਹੋਈ ਜਾਂਦਾ ਤੇ ਆ ਸੱਟੇ ਦੜੇ ਨੂੰ ਕਹਿੰਦੇ ਤੁਸੀਂ ਰੋਕੋ ਇਹ ਇੱਕ بڑا ਚੰਗਾ ਉਪਰਾਲਾ ਹੈ ਤੇ ਮੈਂ ਅੱਜ ਤੁਹਾਡੇ ਪ੍ਰੈਸ ਦੇ ਜ਼ਰੀਏ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹਣਾ ਔਰ ਲੋਕਲ ਜਿਹੜੇ ਹੁਕਮਰਾਮ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਇਹੋ ਜੀਆਂ ਕਮਾਈਆਂ ਕਰਨ ਨਾਲੋਂ ਚੰਗਾ ਕਿ ਤੁਸੀਂ ਆਦੇ ਅਸਤੀਫਾ ਦੇ ਦਿਓ। ਕੌਣ ਇਹਦੇ ਪਿੱਛੇ? ਮੇਰੇ ਕੋਲ ਇਹਦੇ ਪਿੱਛੇ ਇਹ ਕਦੇ ਹੋ ਸਕਦਾ ਹੈ ਕਿ ਲੋਕਲ ਜੋ ਹੁਕਮਰਾਮ ਨੇ ਲੋਕਲ ਜੋ ਐਮਐਲਏ ਉਹਦੀ ਸ਼ਹਿਰ ਤੋਂ ਬਗੈਰੇ ਕੰਮ ਹੋ ਸਕਦੇ ਨੇ। ਤੁਸੀਂ ਮੈਨੂੰ ਇੱਕ ਗੱਲ ਦੱਸੋ ਸ਼ਾਹੜਾ ਸਾਹਿਬ ਜਿਹੜਾ ਦਿਨੇ ਦਿਹਾੜੇ ਸ਼ਰੇ ਆਮ ਸੱਤੇ ਚੱਲ ਰਹੇ ਨੇ ਕਿੰਨੀਆਂ ਦੁਕਾਨਾਂ ਖੁੱਲੀਆਂ ਨੇ? ਉਹ ਰੋਜ਼ ਦੇ ਕਿੰਨੇ ਲੱਖ ਰੁਪਏ ਦਾ ਸੱਟਾ ਲੱਗਦਾ ਹੋਣਾ ਤੁਸੀਂ ਸੋਚ ਕੇ ਵੇਖੋ ਉਹ ਪੈਸਾ ਸਾਰਾ ਕਿੱਥੇ ਜਾ ਰਿਹਾ ਜਿਨ੍ਹਾਂ ਨੇ ਤੁਹਾਨੂੰ ਵੀਡੀਓ ਦਿੱਤੀ ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਕਿ ਤੁਸੀਂ ਆ ਕੇ ਉਹਨਾਂ ਨਾਲ ਗੱਲ ਕਰੋ ਬਿਲਕੁਲ ਉਹਨਾਂ ਨੇ ਮੈਨੂੰ ਗੱਲ ਨਹੀਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਤੁਸੀਂ ਆਪ ਸਿਆਣੇ ਬਿਆਣੇ ਜੇ ਕੋਈ ਵੀ ਸੱਟੇ ਦੜੇ ਦਾ ਜੂਏ ਦਾ ਚੱਕਰੀ ਦਾ ਇਹ ਜਿਹੜੇ ਕੰਮ ਚੱਲਦੇ ਨੇ ਸ਼ਹਿਦੋਂ ਬਗੈਰ ਚੱਲ ਜਾਂਦੇ ਨੇ ਪੁਲਸਾਂ ਕੀਤੀ ਤੁਸੀਂ ਗੱਲ ਇਹ ਸ਼ਹਿਦੋਂ ਮੈਂ ਬਿਲਕੁਲ ਸੀਨੀਅਰ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਔਰ ਮੈਨੂੰ ਪੂਰਾ ਮਾਨਯੋਗ ਡੀਜੀਪੀ ਸਾਹਿਬ ਤੇ ਪੂਰਾ ਵਿਸ਼ਵਾਸ ਏ ਐਸਐਸਬੀ ਸਾਹਿਬ ਜਿਹੜੇ ਆਪਣੇ ਆਏ ਨੇ ਨਵੇਂ ਫਾਜ਼ਿਲਗਾ ਦੇ ਬਹੁਤ ਅੱਛੇ ਚੰਗੇ ਇਨਸਾਨ ਨੇ ਗੁਰੂ ਨੂੰ ਮੰਨਣ ਵਾਲੇ ਨੇ ਔਰ ਮੈਨੂੰ ਉਹਨਾਂ ਦੇ ਪੂਰਾ ਯਕੀਨ ਏ ਕਿ ਉਹ ਇਹਨਾਂ ਤੇ ਪੂਰੀ ਨੱਥ ਪਾਣਗੇ ਔਰ ਮੈਂ ਤੁਹਾਨੂੰ ਸਾਰੀ ਵੀਡੀਓ ਵਖਾ ਦੇਣਾ ਚਾਹਣਾ ਤੁਹਾਡੀ ਪ੍ਰੈਸ ਨੂੰ ਆ ਵੇਖੋ ਮੈਂ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰ ਦੇਣਾ ਕੁੜੇ ਨੂੰ ਲਾਈਕ ਕਰੋ ਕੁੜੇ ਨੂੰ ਮਾਲੂ ਨਾ ਕਿ ਕਿਹੋ ਜਿਹੀ ਇਹ ਤੇ ਕੀ ਹੈ ਜੇ ਤੁਸੀਂ ਮਾਰੇ ਬੀਤ ਦਸੋ ਇਹ ਜਲਾਲਾਬਾਦ ਦੇ ਜਿਹੜਾ ਆਪਾਂ ਮਾਰਕ ਕਮੇਟੀ ਵਾਲਾ ਗੇਟ ਵੱਟਨੇ ਆ ਉਹਦੇ ਬਿਲਕੁਲ ਸੱਜੇ ਤੇ ਜਾ ਕੇ ਆ ਦੁਕਾਨਾਂ ਖੁੱਲੀਆਂ ਹੋਈਆਂ ਨੇ ਗੂਗਲ ਪੇ ਔਰ ਉਹਨੇ ਵੇਖ ਲਓ ਕਿ ਆ ਵੀ ਗੂਗਲ ਪੇ ਕਰਨੇ ਨੇ ਪੈਸੇ ਪਰਚੀ ਵੀ ਨਾਲ ਦਿੱਤੀ ਹੈ ਆ ਪਰਚੀ ਵੇਖ ਲਓ ਪਰਚੀ ਵੀ ਲਿਖ ਕੇ ਨਾਲ ਦਿੱਤੀ ਐਵੇਂ ਦੀ ਆਵਾਜ਼ 6 ਵਜੇ ਆਏਗੀ ਪਤਾ ਨਹੀਂ ਕਾਦੀ ਆਵਾਜ਼ ਆਦੀ ਹੈ ਔਰ ਜਿੰਨਾ ਤੇ ਰਸ਼ੇ ਇਹਦਾ ਲੱਖ ਰੁਪਈਆ ਦੇ ਹਿਸਾਬ ਨਾਲ ਸ਼ਾਮ ਨੂੰ ਇਹ ਲੋਕਾਂ ਨੂੰ ਬਰਬਾਦ ਕਰ ਰਹੇ ਨੇ ਤੇ ਪੈਸੇ ਲੁੱਟ ਕੇ ਦੇ ਕਿੱਥੇ ਰਹੇ ਨੇ ਤੇ ਪੈਸੇ ਕਿੱਥੇ ਜਾ ਰਹੇ ਨੇ ਜਿਨ੍ਹਾਂ ਨੇ ਦੁਕਾਨਾਂ ਖੋਲ੍ਹੀਆਂ ਇਹ ਬੰਦੇ ਕੌਣ ਨੇ ਇਹ ਬੰਦੇ ਜੋ ਉਹ ਦੱਸ ਕੇ ਗਏ ਨੇ ਕੋਈ ਹਬੌਰ ਦਾ ਬੰਦਾ ਹੈ ਨਾਮ ਮੈਨੂੰ ਉਹ ਪ੍ਰੋਪਰ ਉਹਨਾਂ ਨੇ ਦੱਸਿਆ ਸੀਗਾ ਸ਼ਾਇਦ ਆਪਣੇ ਨਾਮ ਮੈਂ ਉਹਦਾ ਭੁੱਲ ਗਿਆ ਹੈਪੀ ਪੰਡਨੀ ਇਸ ਤਰ੍ਹਾਂ ਦਾ ਨਾਮ ਕੋਈ ਦੱਸ ਰਿਹਾ ਸੀ ਹਾਂ ਫਿਰ ਵੀ ਆਪਾਂ ਕਨਫਰਮ ਕਰ ਲਾਂਗੇ ਨਾਂ ਦਾ ਕੋਈ ਗੱਲ ਨਹੀਂ ਤੇ ਇਹ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਨਾਤੀਜਾਂ ਤੇ ਤੁਰੰਤ ਠੱਲ ਪਾਈ ਜਾਵੇ ਤਾਂ ਕਿ ਜਲਾਲਾਬਾਦ ਸ਼ਹਿਰ ਦੇ ਨੌਜਵਾਨ ਮੁੰਡਿਆਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਇੱਥੇ ਮਿਹਨਤ ਕਰਕੇ ਸ਼ਾਮ ਨੂੰ ਬੱਚੇ ਜਿਨ੍ਹਾਂ ਨੂੰ ਡੀਕਦੇ ਨੇ ਮਾਪੇ ਕਿ ਸਾਡੇ ਵਾਸਤੇ ਮੇਰਾ ਬਾਪ ਅੱਜ ਫਰੂਟ ਲੈ ਕੇ ਆਏਗਾ ਕੁ ਰੂ ਅਫਜ਼ੇ ਦੀ ਬੋਤਲ ਲੈ ਕੇ ਆਏਗਾ ਉਹ ਬੰਦੇ ਇੱਥੇ ਸੱਟਾ ਖੇਡ ਕੇ ਤੇ ਪੈਸੇ ਬਰਬਾਦ ਕਰ ਰਹੇ ਨੇ ਇਹ ਮੈਂ ਪੁਲਿਸ ਪ੍ਰਸ਼ਾਸਨ ਨੂੰ ਫਾਜ਼ਲ ਕਾ ਐਸਐਸਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਕਿ ਸਾਡੇ ਜਲਾਲਾਬਾਦ ਸ਼ਹਿਰ ਨੂੰ ਇਹਨਾਂ ਚੀਜ਼ਾਂ ਤੋਂ ਬਚਾਓ ਔਰ ਇਹ ਜਿਹੜੇ ਬੜੇ ਸਟ੍ਰਿੰਗ ਆਪਰੇਸ਼ਨ ਨੇ ਜਿਹੜੇ ਹੌਲੀ-ਹੌਲੀ ਤੁਹਾਨੂੰ ਮੀਡੀਆ ਦੇ ਰੂਬਰੂ ਕਰਾਵਾਂਗੇ ਇਹ ਐਮਐਲਏ ਜੋ ਰਾਰਿਆ ਦਬਾਣ ਦੀ ਇਹ ਦਬਦੇ ਨਹੀਂ ਔਰ ਮੇਰੇ ਵਰਕਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਉਹਨਾਂ ਨੂੰ ਕਹਿੰਦੇ ਨੇ ਵੀ ਫਲਾਣੇ ਬੰਦੇ ਦੀ ਫੋਟੋ ਆਈ ਸੀ ਕਾਕੇ ਕੰਮੋਜ ਦੇ ਨਾਲ ਲੈ ਜਿੱਦੀ ਫੋਟੋ ਆ ਗਈ ਕਾਕੇ ਕਮੋਜ ਦੇ ਨਾਲ ਤੁਸੀਂ ਉਹਨੂੰ ਸ਼ਹਿਰ ਚ ਕੱਢਦੇ ਹੋਗੇ ਇਹ ਆਦੀਆਂ ਗੱਲਾਂ ਤੋਂ ਭਾਈ ਬਾਜਾਓ ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਰੋਲਾ ਨਾ ਗੁਰੂ ਰਸਾਏ ਦਾ ਬਹੁਤ ਹੈ ਗੁਰੂ ਰਸਾ ਦੀ ਰੋਜ਼ ਕੋਈ ਨਾ ਕੋਈ ਵੀਡੀਓ ਆ ਜਾਂਦੀ ਏ ਰੋਜ਼ਾਨਾ ਕੋਈ ਨਾ ਕੋਈ ਵੀਡੀਓ ਆ ਜਾਂਦੀ ਏ ਅੱਜ ਗੁਰੂ ਰਸਾ ਸਰਾਰੀ ਨੇ ਆਹ ਕਰ ਲਿਆ ਜੀ ਸਰਾਰੀ ਸਾਹਿਬ ਨੇ ਆਹ ਕਰ ਲਿਆ ਜੀ ਵੇਖੋ ਮੈਂ ਤੁਹਾਨੂੰ ਇੱਕ ਗੱਲ ਸੱਚੀ ਦੱਸ ਦਿਆਂ ਮੇਰੀ ਗੱਲ ਦਾ ਭਾਵੇਂ ਕੋਈ ਬੁਰਾ ਬਣਾਵੇ ਠੱਗੀ ਗੁਰੂ ਰਸਾ ਦੇ ਵਿੱਚ ਘਾਟੇ ਰੋਲਾ ਜ਼ਿਆਦਾ ਹੈ ਮੈਂ ਨਹੀਂ ਕਹਿੰਦਾ ਵੀ ਫੌਜਾ ਅਸਰਾਰੀ ਜੀ ਇਮਾਨਦਾਰ ਨੇ ਮੈਂ ਨਹੀਂ ਕਹਿ ਰਿਹਾ ਠੱਗੀ ਜਲਾਲਾਬਾਦ ਦੇ ਵਿੱਚ ਉਸ ਨਾਲੋਂ 10 ਗੁਣੇ ਪਰ ਇੱਥੇ ਠੱਗੀ ਮਾਰਨ ਵਾਲਿਆਂ ਨੇ ਜਿਹੜੀ ਪੀ ਐਚ ਡੀ ਬਣੀ ਨਹੀਂ ਹਿੰਦੁਸਤਾਨ ਦੀ ਯੂਨੀਵਰਸਿਟੀ ਦੇ ਵਿੱਚ ਇੱਥੋਂ ਜਿਹੜੇ ਇੱਥੋਂ ਵਾਲੇ ਠੱਗੀ ਮਾਰਨ ਵਾਲੇ ਨਹੀਂ ਉਹਨਾਂ ਨੇ ਉਹ ਪੀ ਐਚ ਡੀ ਕੀਤੀ ਹੋਈ ਹੈ ਹੋਰੋਂ ਸਬੂਤ ਜਿਹੜੇ ਉਹ ਛੱਡਦੇ ਹੀ ਨਹੀਂ ਕੋਈ ਨਹੀਂ ਉਹ ਲੈ ਯੋਲੀ ਸਬੂਤ ਕੱਢ ਲਾਂਗੇ ਸਾਰਾ ਕੁਝ ਕੱਢ ਲਾਂਗੇ ਕਿਉਂਕਿ ਇਹਨਾਂ ਨੂੰ ਤੇ ਵੀ ਪਤਾ ਹੈ ਨਾ ਕੋਈ ਜੁਰਮ ਕਰਨ ਤੋਂ ਜਾਂ ਕੋਈ ਠੱਗੀ ਮਾਰਨ ਤੋਂ ਪਹਿਲਾਂ ਹੀ ਪਤਾ ਹੈ ਵੀ ਇਹਦੀ ਜ਼ਮਾਨਤ ਕਿੰਨੀ ਦੇਰ ਬਾਅਦ ਹੋਣੀ ਹੈ ਇਹਦੇ ਤੇ ਤਾਰਾ ਕਿਹੜੀਆਂ-ਕਿਹੜੀਆਂ ਲੱਗਣੀਆਂ ਨੇ ਇਹਨਾਂ ਨੂੰ ਸਾਰਾ ਪਤਾ ਹੈ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਕੱਲਾ ਇੱਕੋ ਹਲਕੇ ਗੁਰੂ ਰਸਾਇਜਣਾ ਰੋਲਾ ਪਾਈ ਜੋ ਠੱਗੀ ਠੱਗੀ ਜਲਾਲਾਬਾਦ ਵੱਲੇ ਵੀ ਧਿਆਨ ਕਰੋ ਭਾਈ ਇੱਥੇ ਕੀ ਹੋ ਰਿਹਾ ਹੈ ਆ ਤੁਹਾਡੇ ਸਾਹਮਣੇ ਲੋਕਲ ਜਿਹੜੇ ਲਿੰਗ ਨੂੰ ਤੁਸੀਂ ਤਾਂ ਕਿਉਂ ਨਹੀਂ ਧਿਆਨ ਦਿੰਦੇ ਤੁਸੀਂ ਤਾਂ ਬੀਜੇਪੀ ਦੇਡੇ ਮੈਂ ਤਾਂ ਮੈਂ ਤਾਂ ਰੋਜ਼ ਕੋਈ ਨਾ ਕੋਈ ਤੁਹਾਡੇ ਸਾਹਮਣੇ ਕੋਈ ਨੂ ਖਲਾਸਾ ਕਰਦਾ ਜਿਹੜਾ ਵੀ ਭਰਾ ਕੇ ਦੇ ਨੇ ਜ਼ਿਲਾ ਫਾਜ਼ਲ ਲਗਾ ਦੇ ਨੇ ਕਿਤੇ ਠੱਗੀ ਵਜਦੀ ਕਿਤੇ ਮਾਰਾ ਕੰਮ ਚੱਲ ਰਿਹਾ ਹੈ ਇਸ ਸਰਕਾਰ ਦੀ ਸ਼ਹਿ ਤੇ ਮੈਨੂੰ ਆ ਕੇ ਦੱਸੋ ਮੈਂ ਉਹਨਾਂ ਦੇ ਨਾਲ ਖੜਾ ਮੇਰਾ ਕੀ ਕਰਾ ਲੈਣਗੇ ਮੇਰੇ ਤੇ ਜਿਹੜਾ ਮਰਜ਼ੀ ਨਿਆਜ ਪਰਚਾ ਕਰਾ ਦੇਣ ਮੈਂ ਕਦੇ ਜ਼ਿੰਦਗੀ ਚ ਨਾ ਗਲਤ ਕੰਮ ਕੀਤਾ ਹਮੇਸ਼ਾ ਬੁਲੰਦ ਕਰਾਂਗਾ ਔਰ ਹਮੇਸ਼ਾ ਲੋਕਾਂ ਦੇ ਨਾਲ ਖੜਾ ਕੋਈ ਇਹਦੇ ਚ ਪਾਰਟੀ ਬਾ ਆਚਾ ਇਹ ਜੀਐਸਟੀ ਵਾਲਾ ਮਸਲਾ ਸੀ ਮੈਂ ਬੋਲਿਆ ਚਾਹੇ ਮੰਡੀ ਵਾਲਾ ਮਸਲਾ ਸੀ ਮੈਂ ਬੋਲਿਆ ਪਰ ਮੈਨੂੰ ਜਲਾਲਾਬਾਦ ਲੋਕਾਂ ਦੇ ਇੱਕ ਗਿਲਾ ਹੈ ਕਿ ਆਪਦੇ ਹੱਕਾਂ ਵਾਸਤੇ ਜ਼ਰੂਰ ਬੋਲੋ ਮੈਂ ਨਹੀਂ ਕਹਿੰਦਾ ਕਿਸੇ ਦੇ ਉਲਟ ਬੋਲੋ ਜੋ ਤੁਹਾਡੇ ਹੱਕ ਹੱਕਾਂ ਤੇ ਡਾਕਾ ਵੱਜਦਾ ਹੈ ਉਦੋਂ ਜ਼ਰੂਰ ਬੋਲੋ ਤਾਂ ਮੈਨੂੰ ਲੱਗਦਾ ਹੁਣ ਜਲਾਲਾਬਾਦ ਦੇ ਲੋਕ ਵਪਾਰ ਮੰਡਨ ਵਾਲੇ ਸਾਰਿਆਂ ਨਾਲ ਮੇਰੀ ਗੱਲ ਹੋਈ ਏ ਉਤਸ਼ਾਹਤ ਨੇ ਔਰ ਕਿਸੇ ਤੋਂ ਡਰਨ ਵਾਲੇ ਨਹੀਂ ਦਬਣ ਵਾਲੇ ਨਹੀਂ ਆਦੇ ਹੱਕਾਂ ਲਈ ਜ਼ਰੂਰ ਬੋਲਣਗੇ ਤੁਸੀਂ ਸਾਰੇ ਪ੍ਰੈਸ ਵਾਲੇ ਮੇਰੀ ਮੇਰੇ ਵੀਰ ਇੱਥੇ ਅੱਜ ਪਹੁੰਚਿਓ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀ ਗਰਾਈਆਂ ਤੋਂ ਧੰਨਵਾਦ ਕਰਨਾ ਬਹੁਤ-ਬਹੁਤ ਧੰਨਵਾਦ